HOSHIARPUR news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਦਿਲਬਾਗ ਸਿੰਘ ਗੁਰਾਇਆ। ਸੋ ਅੱਜ ਗੱਲਬਾਤ ਕਰਦੇ ਹਾਂ ਇੱਥੇ ਜਿੱਥੇ ਪਿੰਡ ਵਾਸੀ ਵੀ ਇਕੱਠੇ ਨੇ। ਅੱਜ ਪਿੰਡ ਅਸੀਂ ਨੰਗਲ ਬਿਹਾਲਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਫਾਰਮਰ ਦੀ ਜਿਹੜੀ ਝੋਨੇ ਦੀ ਫਸਲ ਹੈ, ਜੋ ਦੱਸਿਆ ਜਾ ਰਿਹਾ ਕਿ 7 ਤੋਂ 8 ਏਕੜ ਜਿਹੜੀ ਫਸਲ ਹੈ ਬਿਲਕੁਲ ਬਰਬਾਦ ਹੋ ਚੁੱਕੀ ਆ। ਇੱਕ ਪਾਸੇ ਤਾਂ ਗੱਲ ਕਰੀਏ ਤਾਂ ਹੜ੍ਹਾਂ ਦੀ ਮਾਰ ਆ, ਕਿਸਾਨ ਜਿਹੜਾ ਬਿਲਕੁਲ ਬੇਹਾਲ ਹੋ ਚੁੱਕਾ ਆ। ਕਿਸਾਨ ਜਿਹੜਾ ਇਸ ਵਕਤ ਹੜ੍ਹਾਂ ਦੀ ਮਾਰ ਚੱਲ ਰਿਹਾ, ਫਸਲ ਜਿਹੜੀ ਕਈ ਏਕੜ ਜਿਹੜੀ ਆ ਹੜ੍ਹਾਂ ਦੇ ਕਾਰਨ ਖਰਾਬ ਹੋ ਚੁੱਕੀ ਆ ਤੇ ਦੂਜੇ ਪਾਸੇ ਸਰਕਾਰ ਦੁਆਰਾ ਜਿਹੜਾ ਝੋਨੇ ਦਾ ਬੀਜ ਪ੍ਰੋਵਾਈਡ ਕਰਾਇਆ ਗਿਆ ਸੀ ਕਿਸਾਨਾਂ ਨੂੰ, ਉਸ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਬਿਮਾਰੀ ਅੱਜ ਵੇਖਣ ਨੂੰ ਮਿਲ ਰਹੀ ਆ। ਕਿਸਾਨ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ ਕਿਹੜੀ ਵੈਰਾਈਟੀ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਲਗਾਈ ਆ ਤੇ ਅੱਜ ਕਿਉਂ ਉਹਨਾਂ ਨੂੰ ਜਿਹੜੀ ਵਾਹੁਣੀ ਪੈ ਰਹੀ ਆ। ਸਰ, ਕੀ ਨਾਮ ਆਪਣਾ ਜੀ?
ਸਰ, ਮਨੋਹਰ ਸਿੰਘ।
ਕਿਹੜਾ ਪਿੰਡ ਆਪਣਾ?
ਨੰਗਲ ਵਿਆਹ।
ਤੇ ਅੱਜ ਕੀ ਕਾਰਨ ਜਿਹੜਾ ਤੁਹਾਨੂੰ ਫਸਲ ਜਿਹੜੀ ਆਪਣੀ ਵਾਹੁਣ ਨੂੰ ਮਜਬੂਰ ਹੋਣਾ ਪਿਆ?
ਸਰ, PR 131 ਲਾਈ ਸੀ।
ਜੀ।
9 ਕਿੱਲੇ ਮੇਰਾ ਰਕਬਾ ਹੈ, ਜਿਹਦੇ ਚੋਂ 1.5 ਕਿੱਲਾ ਮੈਂ 47 ਲਾਈ ਤੇ ਬਾਕੀ PR 131 ਲਾਈ। ਸਰਕਾਰ ਸਰ, ਉਹਨਾਂ ਨੂੰ ਫਲ ਹੀ ਨਹੀਂ ਪਿਆ, ਬਿਮਾਰੀ ਇੰਨੀ ਹੈ, ਡੰਗਰ ਵੀ ਨਹੀਂ ਖਾਂਦੇ।
ਕੀ ਕਾਰਨ ਕੀ ਆ, ਕਿਉਂ ਵਾਹੁਣੀ ਪੈ ਰਹੀ ਹੈ? ਤੇ ਬੀਜ ਸਰਕਾਰ ਕੋਲ ਲਿਆ ਸੀਗਾ?
ਬੀਜ ਹਾਂਜੀ, ਸਰਕਾਰੀ ਬੀਜ ਹੈ ਜੀ, ਡੀਲਰ ਕੋਲੋਂ ਲਿਆ ਹੈ।
ਕੀ ਕਿਹਾ ਉਹਨਾਂ ਵੱਲੋਂ, ਕੀ ਕਿਹਾ ਗਿਆ ਸੀ?
ਉਹਨਾਂ ਕੋਲੋਂ ਜਦੋਂ 30 ਤੋਂ 35 ਕੁਇੰਟਲ ਝਾੜ ਦੱਸਦੇ ਸੀ, ਉਹਦੇ ਕਰਕੇ ਸਰਕਾਰ ਵੀ ਇਹੀ ਕਹਿੰਦੀ ਸੀ ਵੀ 30 ਤੋਂ 35 ਕੁਇੰਟਲ ਝਾੜ ਹੈ, ਇਹ ਅਸੀਂ ਇਹੀ ਵੈਰਾਈਟੀ ਚੱਕਾਂਗੇ, PR ਵੈਰਾਈਟੀਆਂ ਲਾਓ। PR variety ਅਸੀਂ 131 ਲਾਈ, 131 ਦੇ ਲਾਈ, ਇਹਦੇ ਵਿੱਚ ਖਰਚਾ ਵੀ ਸਾਡਾ ਇੰਨਾ ਆ ਗਿਆ ਹੈ ਤੇ ਉਹ ਖਰਚਾ ਵੀ ਹੈ ਨਹੀਂ, ਖਰਚਾ ਵੀ ਨਹੀਂ।
ਖਰਚਾ ਕਿੰਨਾ ਕੁ ਲਾਊਗਾ ਦੱਸਿਆ ਜਾ ਰਿਹਾ?
ਖਰਚਾ ਭਾਜੀ ਘੱਟੋ ਘੱਟ ਕਿੱਲੇ ਦੇ ਉੱਤੇ ਅਸੀਂ 10-10 ਹਜ਼ਾਰ ਦੀਆਂ ਸਪਰੇਆਂ ਹੀ ਕਰ ਦਿੱਤੀਆਂ ਬਿਮਾਰੀ ਰੋਕਣ ਨੂੰ।
ਤੇ ਫਿਰ ਇਹ ਬਿਮਾਰੀ
ਬਿਮਾਰੀ ਨਹੀਂ ਰੁਕੀ, ਬਿਮਾਰੀ ਨਹੀਂ ਰੁਕੀ।
ਸਰਕਾਰ ਕਹਿ ਰਹੀ ਹੈ ਕਿ ਅਸੀਂ ਜਿਹੜੇ ਹਾਈਬ੍ਰਿਡ ਬੀਜ ਆ ਉਹ ਨਹੀਂ ਚੱਕਾਂਗੇ ਤੇ ਜਿਹੜੇ ਸਰਕਾਰ ਦੁਆਰਾ ਪ੍ਰੋਵਾਈਡ ਕੀਤੇ ਗਏ ਬੀਜ, ਜਿਹੜੀ PR ਕਿਸਮਾਂ ਨੇ, ਉਹੀ ਲਗਾਈਆਂ ਜਾਣ। ਇਹ ਤੁਹਾਡੇ ਵੱਲੋਂ ਉਹੀ ਵੈਰਾਈਟੀ ਲਗਾਈ ਗਈ ਤੇ ਉਹਨੂੰ ਹੀ ਬਿਮਾਰੀ ਆ ਗਈ।
ਸਰ, ਉਹੀ ਵੈਰਾਈਟੀ ਅਸੀਂ ਉਹਨੂੰ ਹੀ ਬਿਮਾਰੀ ਲਾਈ। ਇਹਦੇ ਨਾਲ ਤਾਂ ਹਾਈਬ੍ਰਿਡ ਲਾਇਆ ਹੁੰਦਾ, ਕੁਝ ਨਾ ਕੁਝ ਪੱਲੇ ਤੇ ਪੈਂਦਾ।
ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਕਿ ਸਾਡਾ ਆ ਕੇ ਇੱਥੇ ਸਰਵੇ ਕੀਤਾ ਜਾਏ, ਦੇਖਿਆ ਜਾਏ ਤੇ ਸਾਨੂੰ ਹੋਰ ਨੂੰ ਕੁਝ ਵੀ, ਸਾਡਾ ਖਰਚਾ ਹੀ ਜਿਹੜਾ ਆਇਆ ਹੈ, ਉਹ ਖਰਚਾ ਹੀ ਦੇ ਦਿੱਤਾ ਜਾਏ, ਕਿਤੇ ਕੁਝ ਨਾ ਕੁਝ ਤੇ ਸਾਨੂੰ ਬਚੇ, ਖਰਚਾ ਹੀ ਸਾਡਾ ਮੁੜ ਜੇ।
ਅੱਜ ਮਜਬੂਰਨ ਤੁਹਾਨੂੰ ਇਹ ਵਾਹੁਣੀ ਪੈ ਰਹੀ ਹੈ।
ਹਾਂਜੀ।
ਜੀ ਬਿਲਕੁਲ, ਜਿਹੜੀ ਇਹ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਆ, ਕਿਸੇ ਕਿਸਾਨ ਦਾ ਜੀਅ ਨਹੀਂ ਕਰਦਾ ਕਿ ਇਸ ਨੂੰ ਆਪਣੇ ਖੇਤ ਦੇ ਵਿੱਚ ਵਾਹਿਆ ਜਾਏ, ਪਰ ਮਜਬੂਰਨ ਕਿਸਾਨ ਆ ਕੀ ਕਰੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਖੁਦ ਕਿਸਾਨ ਜਿਹੜਾ ਆਪਣੇ ਹੱਥੀਂ ਆਪਣੀ ਜਿਹੜੀ ਖੇਤੀ ਨੂੰ ਵਾਹ ਰਿਹਾ। ਕਿਸੇ ਦਾ ਜੀਅ ਨਹੀਂ ਕਰਦਾ ਕਿ ਅਸੀਂ ਆਪਣੀ ਜਿਹੜੀ ਫਸਲ ਆ ਇਸੇ ਤਰ੍ਹਾਂ ਨਾਲ ਟਰੈਕਟਰਾਂ ਦੇ ਨਾਲ ਕੱਚੀ ਫਸਲ ਨੂੰ ਵਾਹਿਆ ਜਾਵੇ। ਤੇ ਸਾਡੇ ਨਾਲ ਇੱਥੇ ਪਿੰਡ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਕੀ ਕਾਰਨ ਹੈ ਜਿਹੜਾ ਅੱਜ ਫਸਲ ਵਾਹੁਣੀ ਪੈ ਰਹੀ ਹੈ?
ਇਹ ਜੀ ਸਰਕਾਰ ਦਾ ਜਿਹੜਾ ਬੀਜ ਦਿੱਤਾ ਗਿਆ ਸੀ 131 32, ਇਹ ਜਿੰਨਾ ਵੀ ਸਾਡੇ ਏਰੀਏ 'ਚ ਲੱਗਾ ਹੈ, ਤਕਰੀਬਨ ਮੇਰੇ ਪਿੰਡ ਦੇ ਵਿੱਚ ਤਕਰੀਬਨ 100 125 ਕਿੱਲਾ ਇਹਦਾ ਲੱਗਾ ਜੀ।
ਜੀ।
ਅੱਜ ਜਿੰਨੇ ਕਿਸਾਨ ਪਿੱਛੇ ਖੜੇ ਆ, ਕਿਸੇ ਕੋਲ 5 ਕਿੱਲੇ ਆ, ਕਿਸੇ ਕੋਲ 3 ਕਿੱਲੇ ਆ, ਕਿਸੇ ਕੋਲ 2 ਕਿੱਲੇ ਆ। ਸਾਡਾ ਏਰੀਆ ਕੰਢੀ ਦਾ ਹੈ ਜੀ ਇਹ, ਤੇ ਇੱਥੇ ਕਿਸਾਨ ਛੋਟੇ ਨੇ ਤੇ ਇੰਨੀ ਖੇਤੀ ਵੀ ਇੰਨੀ ਸੌਖੀ ਹੈ ਨਹੀਂ ਹੈ। ਤੇ ਹੁਣ ਜੇ ਅਸੀਂ ਦੇਖਿਆ ਜਾਏ ਮੌਕੇ ਦੇ ਹਿਸਾਬ ਨਾਲ, ਜੇ ਤਾਂ ਸਰਕਾਰ ਸਾਨੂੰ, ਸਰਕਾਰ ਕੀ ਹੈ, ਡੀਲਰ ਜਾਂ ਕੋਈ ਵੀ ਖੇਤੀਬਾੜੀ ਅਫਸਰ ਹੀ ਕਹਿ ਦਿੰਦੇ ਇਹਨੂੰ ਪਹਿਲਾਂ ਵਾਹ ਦਿਓ ਕਿਤੇ ਅੱਜ ਤੋਂ 2 ਮਹੀਨੇ ਪਹਿਲਾਂ, ਤੇ ਚਲੋ ਕੋਈ ਪੱਠੇ ਹੋ ਜਾਂਦੇ ਇੱਥੇ, ਹੋਰ ਕੁਝ ਨਹੀਂ ਸੀ। ਤੇ ਤੇ ਹੁਣ ਜਿਹੜਾ ਇਸ ਵੇਲੇ ਦੇ ਹਿਸਾਬ ਨਾਲ ਹੈ ਜੀ, ਇਹ ਵੀ ਇਹ ਬਿਲਕੁਲ ਵੀ ਕਿਸੇ ਕੰਮ ਦੀ ਹੈ ਨਹੀਂ ਹੈ। ਇੱਥੇ ਤੱਕ ਕਿ ਅਸੀਂ ਇਹਨੂੰ ਵੱਢ ਕੇ ਤੇ ਡੰਗਰਾਂ ਨੂੰ ਪਾਉਣ ਦੀ ਵੀ ਕੋਸ਼ਿਸ਼ ਕੀਤੀ ਹੈ ਵੀ ਚਲੋ ਕਿਤੇ ਡੰਗਰ ਖਾ ਲੈਣ ਇਹਨੂੰ ਤਾਂ ਕਿਤੇ ਹੋਰ ਅਰਥ ਆ ਜੇ। ਇਹਨੂੰ ਡੰਗਰ ਵੀ ਨਹੀਂ ਖਾਂਦੇ ਜੀ।
ਦੱਸਿਆ ਜਾ ਰਿਹਾ ਕਿ ਅੱਗੇ ਗੱਲਬਾਤ ਕਰ ਰਹੇ, ਕਹਿੰਦੇ ਮੱਝਾਂ ਵੀ ਨਹੀਂ ਇਸ ਚੀਜ਼ ਨੂੰ ਖਾਂਦੀਆਂ।
ਨਹੀਂ ਖਾਂਦੀਆਂ ਜੀ, ਮੱਝਾਂ ਇਹਦੇ ਵਿੱਚ ਛੱਡੀਆਂ ਸੀਗੀਆਂ, ਲਾਗੇ ਸਾਡੇ ਡੇਰਾ ਹੈਗਾ ਗੁੱਜਰਾਂ ਦਾ, ਵੀ ਮੱਝਾਂ ਇਹਦੇ ਵਿੱਚ ਛੱਡੀਆਂ ਵੀ ਉਹ ਖਾ ਲੈਣਗੀਆਂ। ਉਹ ਦੇਖਿਓ ਤੁਸੀਂ ਪੈਰ ਵਿੱਚ ਲੱਗੇ ਨੇ ਖੁਰ, ਤੇ ਉਹਨਾਂ ਨੇ ਕਿਸੇ ਵੀ ਝਾੜ ਨੂੰ ਮੂੰਹ ਨਹੀਂ ਮਾਰਿਆ। ਕਾਰਨ ਇਹਦਾ ਇਹ ਵੀ ਹੈ ਵੀ ਜਿੰਨੀਆਂ ਦਵਾਈਆਂ ਇਹਦੇ ਤੇ ਅਸੀਂ ਸਪਰੇਅ ਕਰ ਚੁੱਕੇ ਆ, ਉਹਦਾ ਵੀ ਨੁਕਸਾਨ ਸਾਨੂੰ, ਜਿਹੜਾ ਆਪਾਂ ਬੀਜਣ ਤੇ ਖਰਚਾ ਕੀਤਾ ਉਹ ਤਾਂ ਅਲੱਗ ਹੈ, ਪਰ ਇਹਨੂੰ ਬਚਾਉਣ ਵਾਸਤੇ ਜਿੰਨਾ ਕੁ ਅਸੀਂ ਖਰਚਾ ਕੀਤਾ, ਜੇ ਉਹੀ ਸਾਨੂੰ ਪਹਿਲਾਂ ਦੱਸ ਦਿੱਤਾ ਜਾਂਦਾ ਵੀ ਨਹੀਂ ਬਚਣਾ ਇਹ ਜਾਂ ਇਹਨੂੰ ਫਲ ਨਹੀਂ ਪੈਣਾ, ਤਾਂ ਘੱਟ ਤੋਂ ਘੱਟ ਜਿਹੜੀਆਂ ਅਸੀਂ 5-5, 10-10 ਹਜ਼ਾਰ ਦੀਆਂ ਸਪਰੇਆਂ ਕੀਤੀਆਂ, ਸਾਡੇ ਉਹ ਪੈਸੇ ਤੇ ਬਚ ਜਾਂਦੇ।
ਜੀ। ਕਿਸਾਨ ਤੇ ਪਹਿਲਾਂ ਹੀ ਗੱਲ ਕਰੀਏ ਤਾਂ ਕਿਸਾਨ ਤੇ ਪਹਿਲਾਂ ਹੀ ਜਿਹੜਾ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਸਰਕਾਰਾਂ ਵੱਲੋਂ ਵੀ ਜਿਹੜੀ ਬਾਂਹ ਆ ਉਸ ਕਿਸਾਨ ਦੀ ਨਹੀਂ ਫੜੀ ਜਾ ਰਹੀ। ਤੇ ਉਲਟਾ ਉਲਟਾ ਜਿਹੜਾ ਬੀਜ ਆ, ਬੀਜ ਵੀ ਉਹ ਦੱਸੇ ਗਏ ਜਿਨ੍ਹਾਂ ਨੂੰ ਬਿਮਾਰੀ ਰਹਿਤ ਬੀਜ ਆ, ਜਿਹੜੇ ਤੁਹਾਡੇ ਖੇਤਾਂ ਦੇ ਵਿੱਚ ਨਹੀਂ ਇਹਨਾਂ ਦੀ ਹੋ ਸਕਦੀ।
ਦੇਖੋ ਜੀ, ਅਸੀਂ ਇਹ ਕਹਿੰਦੇ ਹਾਂ ਜੀ, ਦੇਖੋ ਸਰਕਾਰ ਦੀਆਂ ਹਦਾਇਤਾਂ ਸੀਗੀਆਂ ਵੀ ਤੁਸੀਂ ਹਾਈਬ੍ਰਿਡ ਨਹੀਂ ਲਾਣਾ, ਤੇ ਤਕਰੀਬਨ ਮੈਨੂੰ ਉਮੀਦ ਹੈ ਵੀ ਮੇਰੇ ਪਿੰਡ ਦੇ ਵਿੱਚ ਜੇ 200-250 ਕਿੱਲਾ ਰਕਬਾ ਲੱਗਾ ਹੈ ਨਾ, 400 ਕਿੱਲਾ ਜੇ jhonaa ਲੱਗਾ ਹੈ, ਤੇ ਉਹਦੇ ਵਿੱਚੋਂ ਮੋਰ ਦੈਨ 70% ਸਾਡੇ ਕੋਲ ਇਹੀ ਹੈਗਾ ਹੈ।
PR 131।
PR ਹੈਗੀ ਹੈ, ਵਿੱਚ ਕੁਝ ਹੋਰ ਵੀ ਹੈਗੀਆਂ 47। ਹਾਈਬ੍ਰਿਡ ਨਹੀਂ ਲਾਇਆ ਲੋਕਾਂ ਨੇ ਵੀ ਮੰਡੀਆਂ ਦੇ ਵਿੱਚ ਦਿੱਕਤ ਆਉਂਦੀ ਹੈ, ਪਰ ਮੰਡੀਆਂ 'ਚ ਦਿੱਕਤ ਤਾਂ ਉਦੋਂ ਆਊਗੀ ਜੇ ਕੁਝ ਖੇਤ 'ਚ ਹੋਏਗਾ। ਆ ਤੁਹਾਡੇ ਸਾਹਮਣੇ ਹੀ ਹੈ ਜੀ ਖੇਤ ਦੇ, ਮੈਨੂੰ ਉਮੀਦ ਨਹੀਂ ਹੈਗੀ ਹੈ ਜੇ ਆਪਾਂ ਇਹਨੂੰ ਰੱਖ ਵੀ ਲਈਏ ਤਾਂ ਕੁਇੰਟਲ ਧਾਨ ਵੀ ਹੋਣਗੇ। ਜਿਹਨੂੰ ਡੰਗਰ ਨਹੀਂ ਖਾਂਦੇ ਆ ਇਹਨੂੰ, ਉਹਦੇ ਧਾਨਾਂ ਨੂੰ ਜਾਂ ਚੌਲਾਂ ਨੂੰ ਇਨਸਾਨਾਂ ਨੇ ਕਿੱਥੋਂ ਖਾਣਾ?
ਸਰਕਾਰ ਤੋਂ ਕੀ ਉਮੀਦ ਕਰਦੇ ਹੋ?
ਅਸੀਂ ਤੇ ਸਰਕਾਰ ਤੋਂ ਇਹ ਉਮੀਦ ਕਰਦੇ ਹਾਂ ਵੀ ਜਿੱਦਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਇਹ ਦੇ ਰਹੇ ਨੇ, ਮੁਆਵਜ਼ਾ ਦੇ ਰਹੇ ਨੇ, ਜਿਹੜੇ ਵੀ ਇਲਾਕੇ ਦੇ ਇੱਥੇ ਸਾਡੇ ਕਿਸਾਨ ਹੈਗੇ ਆ, ਇਹਨਾਂ ਦੀ ਸਪੈਸ਼ਲ ਗਰਦੌਰੀ ਕਰਵਾ ਕੇ ਤਾਂ ਇਹਦੇ ਸੰਬੰਧ ਵਿੱਚ ਇਹਨਾਂ ਨੂੰ ਕੁਛ ਨਾ ਕੁਛ, ਜ਼ਿਆਦਾ ਤੋਂ ਜ਼ਿਆਦਾ ਨਹੀਂ ਤਾਂ ਚਲੋ ਜੋ ਇਹਨਾਂ ਨੇ ਖਰਚਾ ਕੀਤਾ ਹੈ, ਉਹ ਦਿੱਤਾ ਜਾਵੇ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੀ ਅਗਲੀ ਫਸਲ ਦੀ ਤਿਆਰੀ ਕਰ ਸਕਣ।
ਸਰਪੰਚ ਸਾਹਿਬ, ਖੇਤੀ ਮਾਹਿਰ ਤੇ ਜਿਹੜੇ ਆ, ਜਿੱਦਾਂ ਹੁਣ ਸਰਕਾਰ ਨੇ ਕਿਹਾ ਕਿ ਜੇ ਅਸੀਂ ਹਾਈਬ੍ਰਿਡ jhonaa ਲਗਾਉਂਦੇ ਆ ਤੇ ਉਸ ਦਾ ਸ਼ੈਲਰ ਮਾਲਕਾਂ ਨੂੰ ਵੀ ਦਿੱਕਤ ਆਉਂਦੀ, ਆੜ੍ਹਤੀਆਂ ਨੂੰ ਵੀ ਆਉਂਦੀ। ਪਿਛਲੇ ਸਾਲ ਤੁਸੀਂ ਦੇਖਿਆ ਕੱਟ ਜਿਹੜਾ 10 ਕਿਲੋ ਤੋਂ ਲੈ ਕੇ 15 ਕਿਲੋ ਤੱਕ ਲਗਾਇਆ ਗਿਆ, ਪਰ ਜੇ ਸਰਕਾਰ ਕਹਿੰਦੀ ਆ ਤੁਸੀਂ PR ਕਿਸਮਾਂ ਲਾਓ, ਤਾਂ ਕੀ ਜਿਹੜੇ ਇਹਨਾਂ ਦੇ ਖੇਤੀ ਮਾਹਿਰ ਨੇ ਉਹਨਾਂ ਵੱਲੋਂ ਇਹ ਬੀਜ ਨੂੰ ਸੋਧਿਆ ਨਹੀਂ ਗਿਆ ਜਾਂ ਦੱਸਿਆ ਨਹੀਂ ਗਿਆ ਕਿਸਾਨ ਨੂੰ ਵੀ ਇਸ ਬਿਮਾਰੀ ਦਾ?
ਦੇਖੋ ਜੀ, ਗੱਲ ਇਦਾਂ ਹੈ ਵੀ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ ਨੇ, ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਕਿਸਾਨ ਮਾਰੂ ਨੇ। ਉਦਾਂ ਤੇ ਕਿਸਾਨ ਨੇ ਮਰਨਾ ਨਹੀਂ, ਤਾਂ ਫਿਰ ਇਸੇ ਤਰੀਕੇ ਨਾਲ ਮਰਨਾ ਹੈ ਵੀ ਬੀਜ ਇਹਨਾਂ ਨੂੰ ਦੇ ਦਿਓ ਉਦਾਂ ਦੇ ਵੀ ਜਿਹਨਾਂ 'ਚ ਹੋਏ ਕੁਝ ਨਾ, ਤੇ ਆਪੇ ਮਰ ਜਾਣਾ ਇਹਨਾਂ ਨੇ। ਹੁਣ ਜੋ ਹਾਲਾਤ ਨੇ ਇਹਦੇ ਨਾਲ, ਜਿਹੜਾ jhonaa ਇਹਦੇ ਨਾਲ ਦੂਜਾ ਵੀ ਲੱਗਾ ਹੈ ਨਾ ਕਿਤੇ, ਜਿੱਦਾਂ ਆਪਾਂ ਕਹਿ ਲਈਏ ਜਿੱਥੇ PR 31 ਲੱਗੀ ਹੈ, ਉਹਦੇ ਨਾਲ ਆਪਾਂ ਕਿਤੇ ਬਾਸਮਤੀ ਵੀ ਲਾਈ ਹੈ ਨਾ, ਇਹ ਬਿਮਾਰੀ ਉਸ ਬਾਸਮਤੀ ਨੂੰ ਵੀ ਲੱਗ ਗਈ ਹੈ।
ਤੇ ਬਾਸਮਤੀ ਵਿੱਚ ਵੀ?
ਬਿਲਕੁਲ, ਬਿਲਕੁਲ ਜੀ, ਉਹ ਬਾਸਮਤੀ, ਕਿਉਂਕਿ ਇਹਦੇ ਜਿਹੜੀ ਫੰਗੀਸਾਈਡ ਹੈਗੀ ਹੈ, ਇਹ ਦੂਜੇ ਖੇਤ ਨੂੰ ਵੀ ਇਹਨੇ ਅਸਰ ਕੀਤਾ ਹੈ। ਤੇ ਜਿੱਥੇ ਤੱਕ ਹਾਲਾਤ ਨੇ, ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਕਣਕ ਤੇ ਵੀ ਅਸਰ ਕਰੇਗੀ।
ਗੱਲਬਾਤ ਕਰ ਲੈਂਦੇ ਆ, ਇੱਥੋਂ ਦੇ ਹੋਰ ਵੀ ਜਿਹੜੇ ਕਿਸਾਨ ਨੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਕ੍ਰਿਸ਼ਨ ਸਿੰਘ ਜੀ।
ਤੇ ਕਿੱਦਾਂ ਇਹ ਅੱਜ ਫਸਲ ਨੂੰ ਵਾਹੁਣਾ ਪੈ ਰਿਹਾ?
ਸਰ, ਬੜੇ ਅਫਸੋਸ ਦੀ ਗੱਲ ਹੈ।
ਜਦੋਂ ਕਿਸਾਨ ਫਸਲ ਬੀਜਦਾ, ਸਾਡੇ ਤੇ ਇਸ ਗੱਲ ਨੂੰ ਸਮਝਦੇ ਆ ਕਿ ਜਦੋਂ ਫਸਲ ਬੀਜ ਲਓ ਨਾ, ਭਾਵੇਂ ਲਾਸਟ ਤੱਕ ਵਾਹਣ ਦੀ ਨੌਬਤ ਨਹੀਂ ਆਉਣੀ ਚਾਹੀਦੀ। ਸਾਡੇ ਬਜ਼ੁਰਗ ਕਹੇ ਕਿ ਫਸਲ ਜਿਹੜੀ ਨਹੀਂ ਵਾਹਣੀ ਨਹੀਂ ਚਾਹੀਦੀ, ਪਰ ਅਸੀਂ ਇੰਨੇ ਮਜਬੂਰ ਹੋ ਗਏ ਕਿ ਨਾ ਵਾਹਾਂਗੇ ਤੇ ਕੀ ਕਰਾਂਗੇ?
ਬਿਲਕੁਲ, ਇਹ ਦੇਖ ਰਹੇ ਹਾਂ, ਫਲ ਵੀ ਨਹੀਂ ਪੈ ਰਿਹਾ।
ਹਾਂਜੀ, ਫਲ ਕੀ ਪੈਣਾ ਜੀ, ਉਹਦੇ ਪੱਲੇ ਕੱਖ ਨਹੀਂ ਹੈ, ਜੜ੍ਹਾਂ ਤੱਕ ਤੇ ਖਤਮ ਹੋ ਗਈ ਹੈ, ਉੱਪਰ ਡੋਡੀ ਵੀ ਪੈ ਗਈ ਦੀ ਹੈ, ਸਾੜ ਪੈ ਗਿਆ, ਫਿਰ ਡੰਗਰ ਤੱਕ ਨਹੀਂ ਉਹਨੂੰ ਖਾ ਰਹੇ, ਬਿਲਕੁਲ ਖਤਮ ਫਸਲ ਹੋ ਗਈ ਹੈ। ਨਾਲੇ ਇਹ ਵੀ ਨਹੀਂ, ਸਾਡੇ ਆਲੇ ਦੁਆਲੇ ਤੇ ਬਹੁਤ ਜ਼ਿਆਦਾ ਰਕਬਾ ਖਰਾਬ ਹੋ ਗਿਆ। ਅਸੀਂ ਇੱਕ ਰੈਲੀ ਪਿੰਡ 'ਚ ਗਏ ਜੀ, ਉੱਥੇ 110 ਕਿੱਲੇ ਖਰਾਬ ਹੋਏ ਆ।
ਜੀ।
ਉਹ ਵੀ ਵਿਚਾਰੇ ਕਹਿੰਦੇ ਨੇ ਹੁਣ ਖੇਤਾਂ 'ਚ ਜਾਣ ਨੂੰ ਜੀ ਨਹੀਂ ਕਰਦਾ। ਮੈਂ ਤਾਂ ਕਹਿੰਦਾ ਸਰਕਾਰ ਪਹਿਲ ਦੇ ਆਧਾਰ ਤੇ ਗਾਂਹ ਵੱਧ ਕੇ ਡੀਸੀ ਮੈਮ ਨੂੰ ਚਾਹੀਦਾ ਕਿ ਪਟਵਾਰੀਆਂ ਨੂੰ ਜਾਂ agriculture ਮਹਿਕਮੇ ਦੇ ਜਿਹੜੇ ਅਫਸਰ ਬਿਠਾਏ ਦੇ ਆ, ਉਹਨਾਂ ਨੂੰ ਕਹੇ ਜਾ ਕੇ ਸਰਵਾ ਕਰਨ ਤੇ ਥੋੜਾ ਜਿਹਾ ਕਿਸਾਨਾਂ ਨੂੰ ਹੌਸਲਾ ਵੀ, ਸਾਡੇ ਕੋਲ ਟਾਈਮ ਥੋੜਾ, ਅਗਲੀ ਫਸਲ ਦੀ ਤਿਆਰੀ ਵੀ ਕਰਨੀ, ਜਿਹੜੀ ਨਸ਼ਟ ਹੋ ਗਈ ਤੇ ਹੋ ਗਈ, ਤੇ ਜੇ ਸਾਡੀ ਅਗਲੀ ਫਸਲ ਵੀ ਮਾਰੀ ਗਈ ਤੇ ਅਸੀਂ ਤੇ ਮਾਰੇ ਜਾਣਾ ਬਿਲਕੁਲ। ਤੇ ਜਿੱਦਾਂ ਹੜ੍ਹ ਪੀੜਤਾਂ ਦੀ ਬਾਂਹ ਫੜੀ ਹੈ, ਉਹਨਾਂ ਨੂੰ ਮੁਆਵਜ਼ੇ ਦਾ ਹੌਸਲਾ ਦਿੱਤਾ 20,000 ਰੁਪਏ ਦਾ, ਤੇ ਸਾਨੂੰ ਵੀ ਕੋਈ ਹੌਸਲਾ ਦੇਣ ਤਾਂ ਕਿ ਸਾਡਾ ਵੀ ਥੋੜਾ ਖੂਨ ਵਧੇ, ਸਾਡਾ ਤਾਂ ਖੂਨ ਸੁੱਕ ਗਿਆ ਹੁੰਦਾ।
ਜੀ ਬਿਲਕੁਲ, ਸਨ ਕਿਸਾਨ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਆ ਤੇ ਬਿਲਕੁਲ ਦੁੱਖ ਜਿਹੜਾ ਆਪਣਾ ਕੈਮਰੇ ਦੇ ਅੱਗੇ ਉਹਨਾਂ ਨੇ ਦੱਸਿਆ ਗਿਆ ਕਿ ਸਰਕਾਰ ਨੂੰ ਜਿਹੜੀ ਆ ਕਿਸਾਨਾਂ ਦੀ ਬਾਂਹ ਫੜਨ ਦੀ ਇਸ ਵਕਤ ਲੋੜ ਆ, ਕਿਉਂਕਿ ਕਿਸਾਨ ਤੇ ਪਹਿਲਾਂ ਹੜ੍ਹ ਦੀ ਮਾਰ ਹੇਠ ਜਿਹੜਾ ਮਰ ਚੁੱਕਾ। ਕਿਸਾਨ ਜਿਹੜਾ ਇਸ ਵਕਤ ਜਿਹੜੀ ਉਹਦੀ ਹਜ਼ਾਰਾਂ ਏਕੜ ਜਿਹੜੀ ਫਸਲ ਆ ਬਿਲਕੁਲ ਬਰਬਾਦ ਹੋ ਚੁੱਕੀ ਆ। ਤੇ ਅੱਜ ਤਸਵੀਰਾਂ ਦੇ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ, ਕਿਸਾਨ ਆਪਣੇ ਹੱਥੀਂ ਆਪਣੀ ਫਸਲ ਨੂੰ ਆਪ ਖੁਦ ਵਾਹ ਰਿਹਾ। ਤੇ ਕਿਸਾਨਾਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਆ ਕਿ ਇਸ ਚੀਜ਼ ਦੀ ਸਪੈਸ਼ਲ ਗਿਰਦਾਵਰੀ ਕਰਕੇ ਇਹਨਾਂ ਦਾ ਬਣਦਾ ਮੁਆਵਜ਼ਾ ਜਿਹੜਾ ਹੈ ਉਹ ਦਿੱਤਾ ਜਾਏ। ਮੁਕੇਰੀਆਂ ਤੋਂ ਕੈਮਰਾਮੈਨ ਰਵਿੰਦਰ ਸਿੰਘ ਖਾਲਸਾ ਨੂੰ ਦਿਲਬਾਗ ਸਿੰਘ ਰਾਇਆ।